ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਇਹ ਆਪਾਂ ਨੇ ਗਾਜਰਾਂ ਕੱਦੂਕਸ ਕਰ ਲਈਆਂ ਨੇ। ਗਾਜਰਾਂ ਲੈ ਲਈਆਂ ਸੀਗੀਆਂ ਆਪਾਂ ਦਸ ਕਿੱਲੋ, ਕੱਦੂਕਸ ਕਰ ਲਈਆਂ, ਸਮਾਰ ਲਿਆ ਇਹ। ਪਹਿਲਾਂ ਧੋ ਲਈਆਂ, ਛਿੱਲ ਲਈਆਂ, ਫਿਰ ਧੋ ਲਈਆਂ ਹੈ ਨਾ। ਧੋ ਕੇ ਸਮਾਰ ਕੇ ਕੱਦੂਕਸ ਕਰ ਲਿਆ ਏ। ਕੱਦੂਕਸ ਕਰਕੇ ਲਓ ਜੀ ਆਪਾਂ ਨੇ ਕੱਢ ਲਿਆ ਏ ਗਾਜਰ ਪਾਕ, ਵਿੱਚ ਪਾ ਲਿਆ ਏ ਖੋਆ, ਪਿਓਰ ਸੁੱਧ ਖੋਆ ਆਪਣਾ ਘਰ ਦਾ, ਮੱਝਾਂ ਸੂਈਆਂ ਵੀਆਂ ਨੇ ਆਪਣੀਆਂ। ਅਤੇ ਉਹਦੇ ਵਿੱਚ ਆਪਾਂ ਨੇ ਪਾ ਲਈਆਂ ਗਾਜਰਾਂ। ਗਾਜਰਾਂ ਪਾ ਕੇ ਗਾਜਰ ਪਾਕ ਬਣ ਗਿਆ ਆਪਣਾ ਵਧੀਆ ਕੁਆਲਿਟੀ ਦਾ। ਅਤੇ ਲਓ ਜੀ, ਗਾਜਰ ਪਾਕ ਬਣਵਾ ਲਿਆ ਬੱਚਿਆਂ ਵਾਸਤੇ। ਹਲੇ ਗਰਮ ਗਰਮ ਹੈ, ਨਿਰਾ ਨਿਰਾ, ਇਹਦੇ ਕਰਕੇ ਹਲੇ ਨਾ ਬਰਫੀਆਂ ਨਹੀਂ ਜੰਮੀਆਂ ਹੈਗੀਆਂ।
ਦਸ ਮਿੰਟ ਆਊਟ ਆ ਥੋੜੀ।
ਇਹਦਾ ਇਹਦਾ ਕੀ ਫਰਕ ਆ?
ਕਿਹਦਾ ਕਿਹਦਾ?
ਇਹ ਬਰਫੀ ਦਾ ਇਹਦਾ।
ਖਾ ਕੇ ਦੇਖ ਲੈ, ਤੈਨੂੰ ਆਪੇ ਪਤਾ ਲੱਗ ਜੂ।
ਹੂੰ ਫਰਕ ਆ, ਖਾ ਕੇ ਦੇਖੋ।
ਟੇਸਟ ਦਾ ਤਾਂ ਫਰਕ ਹੀ ਹੈ।
ਹੂੰ ਫਰਕ ਆ, ਉਹ ਗਾਜਰਾਂ ਨੇ।
ਇਹ ਗਾਜਰਾਂ ਨੇ ਨੀਰੀਆਂ।
ਇਹ ਖੋਆ ਹੈ ਘਰ ਦਾ, ਉਹ ਗਾਜਰ ਜ਼ਿਆਦੇ ਆ।
ਉਹ ਪਤਾ ਕੀ ਕਹਿੰਦਾ?
ਹਾਂ, ਖੋਆ।
ਗਾਜਰਾਂ ਨੂੰ ਜਿਹੜੇ ਹਲਵਾਈ ਵੇਚਦੇ ਨੇ ਗਾਜਰ ਪਾ, ਗਾਜਰਾਂ ਨੂੰ ਘਿਓ 'ਚ ਝੱਸ ਕੇ, ਦੁੱਧ ਨਹੀਂ ਪਾਉਂਦੇ ਉਹ 'ਚ, ਖੋਆ ਨਹੀਂ ਪਾਉਂਦੇ, ਚੀਨੀ ਪਾ ਕੇ ਜਮਾ ਦਿੰਦੇ ਨੇ, ਸਮਝ ਗਏ?
ਆ ਫਿਰ ਆਹ ਦੇ ਪਤਾ ਲੱਗਦਾ ਗਾਜਰ ਆ। ਟੈਸਟ ਆ। ਆਹ ਖੋਆ ਤਾਂ ਨਿਰਾ ਖੋਆ ਦੇ। ਹੂੰ
ਗਾਜਰਾਂ ਨੂੰ ਚੀਨੀ ਪਾ ਕੇ ਜਮਾਉਂਦੇ ਨੇ ਜਦੋਂ ਕੱਲੀਆਂ 'ਚ ਖੋਆ ਖੂਆ ਨਹੀਂ ਪਾਉਂਦੇ।
ਇਹ ਚੋਂ ਪਾ ਲਾ ਚਾਰ।
ਪੰਜ ਪਾ ਲਾ ਤਾਂ ਚਾਹੇ ਉਹ ਵੀ ਪੰਜ ਆ ਵੀ ਪਾ ਲਾ, ਪੰਜ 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 ਪਾ ਲਾ। ਕਹਿ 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 ਜਾਂਦੇ ਨੇ।
ਸਿੱਧੀਆਂ ਕਰਾਂ।
ਪੰਜ ਕਿ
ਉਹ ਵੀ ਨਾਲੇ ਦੋ ਤਾਂ ਕੇਨੀਆਂ ਨੇ ਤੁਹਾਡੇ ਉੱਥੇ ਹੈਂ। ਇੱਕ ਡੱਬਾ ਸਾਡਾ, ਇੱਕ ਡੱਬਾ ਆਹ ਹੋ ਗਿਆ, ਡੱਬੇ ਮੋੜ ਲਈ। ਮੇਰਾ ਝੋਲਾ ਲੈ ਜਾ, ਚਾਹੇ ਝੋਲਿਆਂ 'ਚ ਪਾ ਲਈ, ਨਹੀਂ ਫਿਰ ਮੈਂ ਆਊਂ ਲੈਣ।
ਝੋਲਾ ਕਿਹੜਾ?
ਝੋਲਾ ਲੈ ਜਾ।
ਝੋਲਾ ਨਾ ਇਹਨੂੰ ਦੇ।
ਝੋਲੇ 'ਚ ਕੇਨੀਆਂ ਪਾ ਕੇ ਰੱਖੂਗਾ, ਭੁੱਲੇ ਆਉਂਦਾ ਫਿਰ ਨਾਲ ਡੱਬੇ ਪਾ।
ਨਹੀਂ ਨਹੀਂ, ਝੋਲਾ ਵੀ ਨਹੀਂ ਆਉਣਾ, ਝੋਲੇ ਬਿਨਾਂ ਨਹੀਂ ਆਪਾਂ ਨੂੰ ਸਰਨਾ, ਕੈਨੀਆਂ ਤਾਂ ਜਾਣਗੀਆਂ।
ਹਾਂ, ਤੱਤੀ ਆ ਚਾਹ, ਹੁਣ ਚੱਕ ਲਾ, ਫਿਰ ਠੰਡੀ ਹੋ ਜੂ।
ਝੋਲਾ ਨਹੀਂ ਉੱਧਰ ਆਉਂਦਾ, ਉਹਦਾ ਪੱਲੀ ਨਹੀਂ ਆਈ ਹੈਗੀ ਤੇ ਤੂੰ ਝੋਲਾ ਕਹਿੰਦੀ ਐ ਵੀਹ ਥੈਲਿਆਂ ਦੀ,
ਹਾਏ ਵੇ, ਪੱਲੀ ਕਿਹੜੀ?
ਕਿਹੜੀ ਬੱਲੀ?
ਬੜੀ ਬੱਲੀ ਕਹਿੰਦਾ।
ਵੀਹ ਥੈਲਿਆਂ ਦੀ ਜਿਹੜੀ ਪੀਲੀ ਜਿਹੀ ਤੇ
ਲਓ ਜੀ, ਆਹ ਦੇਖ ਲਓ ਲੋਕਾਂ ਦੀਆਂ ਕੇਨੀਆਂ ਦਾ ਹਾਲ।
ਲਓ ਜੀ, ਲੋਕਾਂ ਦੇ ਕੰਮ ਦੇਖ ਲਓ। ਇਹ ਦੇਖੋ ਲਓ, ਦੁੱਧ ਵਾਲੀ ਕੇਨੀ ਆ ਕਿਸੇ ਦੀ, ਹੈ ਨਾ। ਇਹ ਦੇਖੋ ਵਿੱਚੋਂ ਕਿਵੇਂ ਗੰਦੀ ਪਈ ਆ। ਹੁਣ ਇਹਦੇ 'ਚ ਦੁੱਧ ਕਿਵੇਂ ਪਾ ਦਈਏ? ਮਨ ਕਰਦਾ ਦੁੱਧ ਪਾਉਣ ਨੂੰ? ਨਹੀਂ ਕਰਦਾ, ਮੇਰਾ ਤਾਂ ਕਰਦਾ ਨਹੀਂ। ਗੰਦੀ ਕੇਨੀ ਨੂੰ ਸਾਫ਼ ਕਰੂੰਗੀ ਪਹਿਲਾਂ, ਧੋਊਂ। ਇਹ ਦੇਖੋ ਉੱਲੀ ਲੱਗੀ ਪਈ ਆ ਵਿੱਚ, ਦੇਖੋ ਕਿਵੇਂ ਗੰਦੀ ਪਈ ਆ। ਹੁਣ ਗਰਮ ਪਾਣੀ ਕਰੂੰਗੀ, ਨਾਲੇ ਧੋਊਂਗੀ। ਇੱਧਰ ਇਹ ਦੇਖ ਲਓ ਢੱਕਣ ਦਾ ਹਾਲ ਇਹਦੇ ਦਾ। ਹਾਂ, ਦੇਖੋ ਕਿਵੇਂ ਜੰਮਿਆ ਪਿਆ ਦੁੱਧ, ਇਹ ਦੇਖ ਲਓ ਹਾਲ। ਗੰਦੇ ਕੰਮ ਕਰਦੇ ਨੇ ਲੋਕ, ਦੇਖ ਲਓ। ਇਹ ਦਿੱਤੀ ਸੀਗੀ ਕਿਸੇ ਨੂੰ ਕੇਨੀ ਲੱਸੀ ਪਾ ਕੇ, ਆਹ ਦੇਖੋ ਉਹਨਾਂ ਨੇ ਉਵੇਂ ਹੀ ਮੋੜਤੀ ਵੀ ਤੁਸੀਂ ਲੱਸੀ ਕੱਢੀ ਆ, ਲੱਸੀ ਕੱਢ ਕੇ ਪੀਤੀ ਆ, ਪਰਤੀ ਆ, ਇਹਨੂੰ ਧੋ ਤਾਂ ਦੇਵੋ। ਇੰਨੇ ਦਿਨਾਂ ਬਾਅਦ ਕੇਨੀ ਘਰੇ ਆਈ ਆ, ਦੇਖ ਲਓ ਕੀ ਹਾਲ ਆ ਕੇਨੀ ਦਾ। ਦੇਖੋ ਲੱਸੀ ਵਾਲੀ ਉਵੇਂ ਹੀ ਵਿੱਚ ਪਾਣੀ ਖੜ੍ਹਾ, ਪਾਣੀ ਫੇਰਤਾ ਬਸ, ਲੱਸੀ ਕੱਢ ਕੇ ਉਵੇਂ ਹੀ ਰੱਖਤੀ ਬਸ। ਤੁ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਮਾਂਜੀਏ, ਫਰਜ਼ ਨਹੀਂ ਬਣਦਾ ਤੁਹਾਡਾ ਮਾਂਜੀਏ, ਸਾਫ਼ ਕਰੀਏ ਇਹਨੂੰ? ਜਾਂ ਅਗਲੇ ਨੇ ਲੱਸੀ ਦੇ ਤੀ ਕੇਨੀ ਤਾਂ ਤੁਹਾਡਾ ਫਰਜ਼ ਬਣਦਾ ਧੋਣ ਦਾ। ਤੁਸੀਂ ਧੋਵੋ, ਅੱਗੇ ਤੋਂ ਲੈ ਲਿਓ ਕੇਨੀਆਂ, ਤੁਹਾਨੂੰ ਦਊਂ ਕੇਨੀਆਂ। ਮੈਂ ਲੱਸੀ ਵੀ ਨਹੀਂ ਦਿੰਦੀ ਹੁਣ ਕਿਸੇ ਨੂੰ, ਕੁਛ ਨਹੀਂ ਦਿੰਦੀ ਹੈਗੀ। ਲੋਕਾਂ ਦੇ ਕੰਮ ਦੇਖ ਲਓ, ਗੰਦੇ ਕੰਮ ਕਰਦੇ ਨੇ। ਹੁਣ ਮੈਨੂੰ ਹੁਣ ਇਹ ਕੰਮ ਮੈਨੂੰ ਕਰਨਾ ਪਊਗਾ। ਮੈਂ ਅੱਧਾ ਘੰਟਾ ਲਾ ਤਾ। ਹੁਣ ਇੱਧਰ ਬਣਾਉਣੀ ਆ ਮੈਂ ਚਾਹ। ਮੈਨੂੰ ਕੇਨੀਆਂ 'ਤੇ ਹੀ ਅੱਧਾ ਘੰਟਾ ਲੱਗ ਗਿਆ ਕੱਲੀਆਂ 'ਤੇ। ਸਾਫ਼ ਕਰੀਆਂ ਨੇ, ਗਰਮ ਪਾਣੀ ਬਣਾ ਕੇ ਪਾ ਕੇ ਰਿੱਝਦਾ ਰਿੱਝਦਾ ਸਾਫ਼ ਕਰੀਆਂ ਨੇ। ਲੋਕਾਂ ਦੇ ਕੰਮ ਦੇਖ ਲਓ, ਗੰਦੇ ਕੰਮ। ਤਾਂ ਹੀ ਤਾਂ ਜੀਅ ਨੂੰ ਚੀਜ਼ ਨੂੰ ਜੀਅ ਨਹੀਂ ਕਰਦਾ ਹੈਗਾ ਦੇਣ ਨੂੰ, ਅਤੇ ਜਵਾਬ ਹੀ ਦੇ ਦੇਵੇ ਠੀਕ ਆ ਆਪਦਾ। ਐਂ ਹੁੰਦਾ ਵੀ ਚੱਲ ਕਿਸੇ ਦੇ ਮੂੰਹ 'ਚ ਪੈ ਜੂਗੀ, ਕਾਹਨੂੰ ਡੰਗਰਾਂ ਨੂੰ ਪਾਉਣੀ ਆ, ਹੈ ਨਾ, ਡੋਲਣੀ ਆ। ਡੰਗਰਾਂ ਨੂੰ ਵੈਸੇ ਪਾ ਦਿੰਦੇ ਹਾਂ, ਦਾਣੇ 'ਚ ਭਿਉਂ ਦਿੰਦੇ ਹਾਂ। ਐਂ ਹੁੰਦਾ ਵੀ ਚੱਲ ਮੂੰਹ 'ਚ ਪੈ ਜੂਗਾ, ਅਗਲਾ ਪੀ ਲੈਂਦਾ, ਹੈ ਨਾ। ਲੱਸੀਆਂ ਤਾਂ ਮੁੱਲ ਨਹੀਂ ਮਿਲਦੀਆਂ, ਅਗਲਾ ਮੰਗਦਾ ਫਿਰਦਾ, ਹੈ ਨਾ, ਤਾਂ ਦੇ ਤੀ ਸੀਗੀ। ਹੁਣ ਨਹੀਂ ਮੈਂ ਦਿੰਦੀ ਹੈਗੀ ਹੁਣ। ਚਲੋ ਮਨ ਖਰਾਬ ਕਰਤਾ ਮੇਰਾ। ਇੱਕ ਪਹਿਲਾਂ ਕੇਨੀ ਐਵੇਂ ਗੰਦੀ ਮੁੜੀ, ਅਗਲਾ ਕਹਿ ਦਿੰਦਾ ਫਿਰ ਚੱਕ ਕੇ ਐਵੇਂ ਚੱਕ ਲਿਆਉਂਦੇ ਨੇ, ਧੋ ਦਿਓ ਜੀ, ਪਹਿਲਾਂ ਅਸੀਂ ਧੋਈਏ ਮਾਂਜੀਏ, ਫਿਰ ਤੁਹਾਨੂੰ ਲੱਸੀ ਦੇਈਏ, ਹੈ ਨਾ, ਉਹ 'ਚ ਪਾਈਏ। ਗੰਦੇ ਕੰਮ ਕਰਦੇ ਨੇ ਲੋਕ, ਪਤਾ ਨਹੀਂ ਕਿਵੇਂ ਉਹ ਕਰਦੇ ਨੇ, ਸਮਝ ਨਹੀਂ ਆਉਂਦੀ ਮੈਂ ਵੀ ਆਪਦੇ ਭਾਂਡੇ ਐਵੇਂ ਹੀ ਰੱਖਦੇ ਹੋ। ਤੁਹਾਨੂੰ ਦਿੱਤੀ ਹੈ ਰੱਖਣ ਨੂੰ ਦਿੱਤੀ ਆ, ਕਹਿੰਦੇ ਰੱਖ ਲਿਓ, ਚੱਲ ਕੁਛ ਨਹੀਂ ਹੁੰਦਾ, ਰੱਖਣ ਨੂੰ ਵੀ ਦਿੱਤੀ ਆ, ਫਿਰ ਵੀ ਨਹੀਂ ਪਾਈ, ਸਾਫ਼ ਕਰੀ। ਵੀ ਲੱਸੀ ਲੈ ਕੇ ਜਾਣੀ, ਉਹ ਵੀ ਮੈਂ ਦੇਵਾਂ ਤੁਹਾਨੂੰ ਸਾਫ਼ ਕਰਕੇ, ਨਾਲੇ ਮੈਂ ਸਾਫ਼ ਕਰਾਂ ਮਾਂਜਾਂ, ਨਾਲੇ ਫਿਰ ਤੁਹਾਨੂੰ ਲੱਸੀਆਂ ਦੇਵਾਂ ਮੈਂ। ਲੈ ਲਿਓ ਹੁਣ ਲੱਸੀ ਮੇਰੇ ਤੋਂ, ਦਊਂ ਤੁਹਾਨੂੰ, ਆਪਦੀ ਸਾਫ਼ ਕਰਕੇ ਤਾਂ ਲਓ। ਤੁਹਾਡੀ ਕੇਨੀ ਓ ਆ, ਹੁਣ ਤੁਹਾਨੂੰ ਦੇ ਤੀ, ਤੁਹਾਡੀ ਓ ਆ, ਤੁਸੀਂ ਸਾਫ਼ ਤਾਂ ਕਰ ਸਕਦੇ ਹੋ ਕਮ ਸੇ ਕਮ। ਮਨ ਖਰਾਬ ਹੋ ਗਿਆ ਅੱਜ ਮੇਰਾ ਬਹੁਤ, ਮੈਨੂੰ ਗੁੱਸਾ ਚੜ੍ਹਿਆ ਜਦੋਂ ਮੈਂ ਮਾਂਜੀਆਂ ਨੇ ਦੋਹੇ ਕੇਨੀਆਂ ਵੀ ਦੱਸੋ ਤੁਸੀਂ ਸਾਫ਼ ਤਾਂ ਕਰ ਸਕਦੇ ਹੋ ਆਪਦੀ, ਜਦ ਤੁਹਾਨੂੰ ਦਿੱਤੀ ਆ ਗਏ ਕਹੇ ਤੇ ਕੇਨੀ ਦੇ ਕੇ ਗਿਆ ਭਾਈ ਚੱਕ ਕੇ, ਕਈ ਦਿਨਾਂ ਪਿੱਛੋਂ ਉਵੇਂ ਹੀ ਫੜਾ ਗਿਆ। ਵੀ ਕੇਨੀ ਤਾਂ ਸਾਫ਼ ਤਾਂ ਕਰ ਸਕਦੇ ਹੋ ਕਮ ਸੇ ਕਮ। ਗੰਦੇ ਕੰਮ ਕਰਦੇ ਨੇ। ਲੈ ਸਬਜ਼ੀ ਬਣਾਉਣੀ ਆ ਮੈਂ ਤਾਂ ਹੁਣ, ਇੱਧਰ ਕੱਟ ਤੀ ਸਮਾਰਤੀ, ਇੱਧਰ ਖੇਤ ਚੋਂ ਲੈ ਕੇ ਆਉਣੀ ਆ ਮੈਂ ਧਨੀਆ ਹੁਣ ਜਾ ਕੇ। ਅੱਜ ਮੈਨੂੰ ਗੁੱਸਾ ਬੜਾ ਚੜ੍ਹਿਆ।
ਲਓ ਜੀ, ਇੱਥੇ ਤੋੜੀਏ ਪਾਲਕ, ਧਨੀਆ ਧਨੀਆ ਤੋੜਦੇ ਆਪਾਂ ਪਹਿਲਾਂ, ਹਨਾ, ਵੱਢੀਏ।
ਹੁਣ ਨਹੀਂ ਮੈਂ ਲੱਸੀ ਦਿੰਦੀ ਕਿਸੇ ਨੂੰ, ਜਵਾਬ ਦੇ ਦਿਆ ਕਰਾਂਗੇ, ਆਪਣੀ ਮੱਝਾਂ ਨੂੰ ਪਾ ਦਿਆ ਕਰਾਂਗੇ, ਆਪਦਾ ਚੁੱਪ ਕਰਕੇ ਦਾਣੇ 'ਚ ਪਾ ਦਿਆ ਕਰਾਂਗੇ।
ਤੇ ਲੋ ਜੀ, ਸਬਜ਼ੀ ਮੈਂ ਤੜਕਾ ਲਾ ਕੇ ਹਾਰੇ 'ਚ ਧਰਤੀ ਸੀਗੀ। ਸਬਜ਼ੀ ਸਲਗਮਾਂ ਦੀ ਬਣਾਈ, ਆਲੂਆਂ ਦੀ। ਸਲਗਮ ਪਾ ਕੇ ਤੜਕਾ ਲਾ ਕੇ ਹਾਰੇ 'ਚ ਧਰਤੀ, ਗੋਹੇ ਲਗਾ ਤੇ। ਹੁਣ ਇੱਥੇ ਰਿੱਝੂਗੀ ਸਬਜ਼ੀ ਆਪਣੀ। ਤੇ ਸਵੇਰੇ ਮੈਂ ਧੋਤੇ ਸੀਗੇ ਕੱਪੜੇ, ਤੇ ਸਵੇਰੇ ਧੋਤੇ ਸੀਗੇ, ਕੁਛ ਕੱਲ੍ਹ ਧੋਤੇ ਸੀ, ਫਿਰ ਦੂਜੇ ਦਿਨ ਫੇਰ ਪਾਉਣੇ ਪੈਂਦੇ ਨੇ ਕਿਉਂ ਠੰਡ ਬੜੀ ਆ। ਤੇ ਫਿਰ ਇਹਦੇ ਕਰਕੇ ਦੁਬਾਰੇ ਫੇਰ ਸੁੱਕਣੇ ਪਾਉਣੇ ਪੈਂਦੇ ਨੇ, ਹੈ ਨਾ। ਧੁੱਪਾਂ ਹੁਣ ਤਾਂ ਨਿਕਲਣ ਲੱਗੀ। ਵੀਡੀਓ ਪਹਿਲਾਂ ਦੀ ਆ, ਕਈ ਦਿਨਾਂ ਦੀ। ਫੋਨ ਮੇਰਾ ਖਰਾਬ ਸੀਗਾ, ਉਹਦੇ ਕਰਕੇ ਮੈਂ ਵੀਡੀਓ ਨਹੀਂ ਪਾਈ। ਤੇ ਸ਼ਨੀ ਸ਼ੁੱਕਰਵਾਰ ਸ਼ਨੀਵਾਰ ਦੀ ਅਸਲੀ ਦਾ ਇਹ ਵੀਡੀਓ, ਤੇ ਉਦੋਂ ਤਾਂ ਧੁ ਧੁੰਦਾਂ ਹੀ ਪੈਂਦੀਆਂ ਸੀਗੀਆਂ, ਧੁੱਪਾਂ ਨਿਕਲਦੀ ਨਹੀਂ ਸੀਗੀ। ਹੁਣ ਮੈਂ ਕੱਪੜੇ ਲਾ ਲਾਂ ਇਹ ਸਾਰੇ, ਤੌਲੀਏ ਲਾ ਲਾਂ ਨਾਲੇ, ਤੇ ਲਾ ਕੇ ਫਿਰ ਅੰਦਰ ਲਿਜਾਨੀ ਹਾਂ, ਫਿਰ ਸਬਜ਼ੀ ਲਾਹੂੰਗੀ ਹੌਲੀ ਹੌਲੀ। ਸੁੱਕ ਗਏ ਅੱਜ ਸਾਰੇ, ਰੱਖ ਦੂੰਗੀ ਸਾਰੇ। ਥੈਲਾ ਪਿਆ ਪੀਲੇ ਰੰਗ ਦਾ, ਸੁੱਕਣਾ ਪਾਇਆ ਵਾ, ਆਟਾ ਪਾਇਆ ਸੀਗਾ। ਇਹ ਥੈਲਾ ਸੁੱਕਣਾ ਪਾਇਆ ਵਾ, ਇਹ ਵੀ ਲਾ ਦੂੰਗੀ ਅੱਜ ਧੁੱਪੇ, ਸੁੱਕ ਜੂਗਾ ਹੁਣ ਹਲੇ। ਪਰ ਹੁਣ ਤਾਂ ਵਧੀਆ ਧੁੱਪ ਆ, ਉਦੋਂ ਧੁੱਪ ਨਹੀਂ ਸੀਗੀ। ਵੀਡੀਓ ਪਹਿਲਾਂ ਦੀ ਆ। ਤੇ ਉੱਧਰ ਆਪਣੀ ਸਬਜ਼ੀ ਰਿੱਝ ਜੂਗੀ ਸ਼ਾਮ ਤੱਕ, ਫਿਰ ਅੰਦਰ ਲੈ ਜਾਂਗੇ। ਅੰਦਰ ਲਿਜਾ ਕੇ ਚਲੋ ਜੀ ਫਿਰ ਆਪਾਂ ਰੋਟੀ ਲਾ ਲਾਂਗੇ, ਹੈ ਨਾ। ਰੋਟੀ ਲਾਵਾਂਗੇ ਅੱਜ ਮੱਕੀ ਦੀਆਂ ਸਲਗਮਾਂ ਨਾਲ ਮੱਕੀ ਦੀ ਰੋਟੀ। ਬੇਟਾ ਤਾਂ ਕਣਕ ਦੀ ਉਹ ਖਾਊ, ਉਹਦੇ ਜੋਗੀ ਕਣਕ ਦੀ ਲਾ ਦਾਂਗੇ ਤੇ ਆਪਾਂ ਮੱਕੀ ਦੀ ਲਾ ਦਾਂਗੇ। ਉਹ ਦੋ ਗਿੱਲੀਆਂ ਸੀਗੀਆਂ ਪੈਂਟਾਂ ਹਲੇ, ਮੈਂ ਰੱਖਤੀਆਂ, ਮੈਂ ਕਿਹਾ ਚਲੋ ਫੇਰ ਲਾ ਲੂੰਗੀ। ਹਲੇ ਸਾਢੇ ਚਾਰ ਹੀ ਹੋਏ ਨੇ, ਦੂਜੇ ਸਾਰੇ ਸੁੱਕ ਗਏ। ਤੇ ਰੁਮਾਲ ਜਿਹੀ ਸੀਗੀ ਗੱਡੀ ਸਾਫ਼ ਕਰਨ ਵਾਲੀ, ਇਹ ਗਿਰ ਗਈ ਛੋਟੀ। ਇੱਥੇ ਜਰਾਬਾਂ ਲਾ ਲਾਂ ਤੇ ਇਹ ਕੱਪੜੇ ਲਾ ਲਾਂ ਹੁਣ ਮੈਂ ਇੱਥੋਂ। ਇਹ ਵੀ ਤਿੰਨ ਦਿਨ 'ਚ ਮਸਾਂ ਸੁੱਕਿਆ, ਗਿੱਲਾ ਪਿਆ ਹਲੇ ਇਹ ਵੀ ਵਾਲਾਂ ਜਿਹਾਂ ਕੋਲ। ਚਲੋ ਪਈ ਰਹਿਣ ਦੇ ਇਹਨਾਂ ਨੂੰ, ਪਹਿਲਾਂ ਲਾ ਲਈ ਤੀ, ਹੁਣ ਬਿੰਦ ਕੁ ਨੂੰ ਫੇਰ ਲਾਉਣੇ ਪੈਣਗੇ। ਫਿਰ ਮੈਂ ਕਿਹਾ ਲਾ ਹੀ ਲੈਂਦੀ ਹਾਂ, ਚਲੋ ਫਿਰ ਫੇਰ ਹੁਣ ਤਾਂ ਦਿਨ ਸਿਪੇ ਜਾਂਦਾ ਹੈ ਨਾ। ਤੇ ਲਾ ਕੇ ਸਮਾਰ ਕੇ ਚਲੋ ਜੀ, ਇੱਧਰ ਮੈਂ ਪਾਲਕ ਧਨੀਆ ਚੀਰ ਗਈ ਸੀਗੀ, ਚੀਰ ਕੇ ਸਮਾਰ ਕੇ ਤੇ ਸੁਕਾ ਕੇ ਧਰਤਾ ਸੀਗਾ, ਹੈ ਨਾ, ਵੀ ਇਹਨੇ ਸੁੱਕੂਗਾ ਫਿਰ ਮੈਂ ਸਬਜ਼ੀ 'ਚ ਪਾ ਦੂੰਗੀ, ਹੈ ਨਾ। ਸਬਜ਼ੀ 'ਚ ਪਾ ਕੇ ਫਿਰ ਰਲਾ ਦੂੰਗੀ। ਲਓ ਜੀ, ਸਬਜ਼ੀ ਆਪਣੀ ਬਣ ਗਈ ਸੀਗੀ ਤੇ ਉੱਥੇ ਧਰੀ ਸੀਗੀ, ਉੱਥੇ ਪਾਈ ਪਾਲਕ ਧਨੀਆ, ਕੜਛੀ ਫੇਰਤੀ ਆ, ਰਲਾ ਦਾ ਇਹਨੂੰ ਮਿਕਸ ਕਰਦਾ, ਨਾਲੇ ਇਹ ਪਾਲਕ ਧਨੀਆ ਜੀ ਰਿੱਝ ਜੂਗਾ ਵਧੀਆ। ਸਬਜ਼ੀ ਆਪਣੀ ਰਿੱਝ ਗਈ ਆ ਵਧੀਆ ਵੈਸੇ, ਇਹ ਵੀ ਪਾਇਆ ਤਾਂ ਰਿੱਝ ਜੂਗੀ, ਹੋਰ ਚੰਗੀ ਤਰ੍ਹਾਂ ਮਿਕਸ ਹੋ ਜੂਗੀ, ਹੈ ਨਾ ਸਬਜ਼ੀ। ਫਿਰ ਅੰਦਰ ਲੈ ਜਾਂਗੇ, ਰੋਟੀ ਫੇਰ ਲਾ ਲੂੰਗੀ ਜਦੋਂ ਖਾਣੀ ਹੋਊਗੀ, ਬੇਟਾ ਆ ਜੂਗਾ ਤੇ ਉਦੋਂ ਹੀ ਰੋਟੀ ਲਾ ਲੂੰਗੀ ਗਰਮ ਗਰਮ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।